ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 88726 10778 ਜੀ।
ਉਹ ਨਹੀਂ ਪਾਉਣੀ।
ਅੱਜ ਦੀ ਵੀਡੀਓ ਪਿੰਡ ਚੜੈਕ ਜੀ, ਜ਼ਿਲ੍ਹਾ ਤਹਿਸੀਲ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ 6 ਨਗ ਆ ਜੀ, ਜਿਨ੍ਹਾਂ ਚੋਂ ਇੱਕ ਵੱਛੀ ਆ ਤੇ 5 ਗਾਵਾਂ ਨੇ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲਦਾ ਰਹਿਣਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਲਾਲੀ ਬਾਈ, ਪਿੰਡ ਚੜੈਕ, ਜ਼ਿਲ੍ਹਾ ਮੋਗਾ ਬਾਈ।
ਮੋਬਾਈਲ ਨੰਬਰ ਜੀ।
84988 56080 ਆ ਬਾਈ।
ਠੀਕ ਆ ਬਾਈ, 6 ਨਗ ਆ ਜੀ ਅੱਜ।
ਹਾਂਜੀ ਬਾਈ, ਵੱਛੀ ਸੁਣੇ ਸੀ ਆ ਵੀਰੇ।
ਤੇ ਇਧਰੋਂ ਹੀ ਕਰਦੇ ਆਂ ਆਪਾਂ ਚਿੱਟੀ ਵੈੜ ਤੋਂ ਸ਼ੁਰੂ।
ਬਾਈ
ਸੂਆ
ਸੂਆ ਰਹੀ ਨਾ ਦੂਜਾ, ਠੀਕ ਆ, ਜਰਸੀ ਆ, ਕੋਈ ਭੈਣ ਭਰਾ ਰੰਗ ਤੇ ਨਾ ਜਾਵੇ।
ਠੀਕ ਆ ਜੀ। ਠੀਕ ਆ ਜੀ। ਠੀਕ ਆ ਜੀ।
ਆਪਾਂ ਕਹਿਣ ਨੂੰ ਕੁਛ ਵੀ ਕਹਿ ਸਕਦੇ ਆ, ਇਹ ਰੰਗ ਦੀ ਡਿਮਾਂਡ ਜ਼ਿਆਦੇ ਆ, ਲਾਲ ਨਾਲੋਂ ਵੀ ਜ਼ਿਆਦੇ ਆ, ਕਿਉਂਕਿ ਇਹ ਵਿਰਲੀ ਟਾਵੀਂ ਆਉਂਦੀ ਆ ਰੰਗ 'ਚ ਬਾਈ।
ਠੀਕ ਹੈ ਜੀ। ਫੈਟ ਚੰਗੀ ਆਉਂਦੀ ਹੈ,
ਫੈਟ ਬਾਹਲੀ ਚੰਗੀ ਆਉਂਦੀ ਆ ਵੱਡੇ ਭਾਈ। ਜਿਹਤੋਂ ਲਈ ਆ ਬੰਦੇ ਨੇ ਕਿਹਾ ਵੀ, ਕਹਿੰਦਾ 21-22 ਕਿਲੋ ਪਲੂਨ ਵੱਛੀ ਨੇ ਦੁੱਧ ਦਿੱਤਾ ਤੇ ਹਜੇ 5 ਦਿਨਾਂ ਦੀ 6 ਦੀ ਕੱਚੀ ਆ, ਤੇ ਜੀਜੂ ਲਾ ਗਈ ਤੇ ਇੱਕ ਅੱਧਾ ਦਿਨ ਵੱਧ ਵੀ ਲੈ ਸਕਦੀ ਆ ਬਾਈ,
ਡੇਟ ਮੁਤਾਬਕ। ਬਾਕੀ ਡੇਟ ਮੁਤਾਬਕ ਹੀ ਪਏ ਆ, 2-4 ਦਿਨ ਪਸ਼ੂ ਉੱਤੇ ਹੀ ਲੈ ਜਾਂਦਾ ਜੀ।
ਉੱਤੇ ਹੀ ਲੈ ਜਾਂਦਾ ਵੱਡੇ ਭਾਈ।
ਠੀਕ ਆ। ਥਣਾ
ਪਰ ਬੂਥੀ ਬਾਥੀ ਬਾਈ ਥਣਾਂ ਦੀ ਸਾਰੀਆਂ ਦੀ ਤੇ ਭਾਰ ਪਿੱਛੇ ਦੀ ਆਪਣੀ ਫੁੱਲ ਗਾਰੰਟੀ ਹੋਊਗੀ।
ਤੋਰ ਕੇ ਦਿਖਾ ਦੇ ਵੀਰੇ।
ਹਾਂ
ਬਾਈ ਦੇ ਦੱਸਣ ਮੁਤਾਬਕ ਸੂਆ ਬਾਈ ਦੱਸਦਾ ਕਿ ਦੂਜਾ ਜੀ, ਜਰਸੀ ਚ ਪੈਂਦੀ ਆ, ਰੰਗ ਪਰ।
ਬਾਈ, ਜਿੱਦੇ ਵੱਛੀ ਤਿਆਰ ਹੋਊਗੀ ਉਹਦੇ ਪਤਾ ਹੀ ਨਹੀਂ ਕਿਹੜਾ ਭਾਅ ਹੋਣਾ। ਆਪਾਂ ਅੱਗੇ ਵੀ ਕਹਿੰਦੇ ਆ ਵੀ ਭਾਅ ਆਪਣੇ ਜਾਇਜ਼ ਹੁੰਦੇ ਆ ਨਾ।
ਸਹੀ ਗੱਲ ਹੈ ਜੀ।
ਹਾਂ
ਬਾਕੀ ਫੇਸ ਕੁਆਲਿਟੀ ਸੋਹਣੀ ਹੈ, ਛੋਟਾ ਜਿਹਾ ਗੋਲ ਕੰਨ ਆ ਜੀ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ ਆ, ਫੋਟ ਸ਼ੰਕ ਕੋਈ ਵੀ ਨਹੀਂ। ਰੰਗ ਪਰ ਸਹੀ,
ਵੱਡੀ ਵੱਡੀ ਬਹੁਤ ਆ ਬਰਾੜਾ, ਠੰਡੀ ਸੀਲ ਆ, ਜਿਵੇਂ ਮਰਜ਼ੀ ਕੋਈ ਬਹਿ ਜੇ ਆ ਕੇ, ਪੈਰ ਨਾ ਪੱਟੂ।
ਰੰਗ ਪ੍ਰਿੰਟ ਦੀ ਪੂਰੀ ਚੰਗੀ ਹੈ, ਚੈੱਕ ਕਰ ਸਕਦੇ ਹੋ।
ਲੈ
ਫੇਸ ਕੁਆਲਿਟੀ ਸੋਹਣੀ ਹੈ। ਲੈ ਆਈ ਵੀਰੇ ਇੱਧਰ ਨੂੰ।
ਬੂਥੀ ਵਿਖਾ ਦੀ ਲੈ,
ਫੇਸ ਕੁਆਲਿਟੀ ਤੁਸੀਂ ਦੇਖ ਹੀ ਸਕਦੇ ਹੋ ਜੀ। ਥਣ ਕੱਲਾ ਕੱਲਾ ਨਿਖੜਮ, ਹੱਥੀ ਚਵਾਈ ਵਾਲਾ ਥਣ ਹੈ ਜੀ, ਚਾਰ ਹੀ ਥਣ ਆ, ਫੋਟ ਸ਼ੰਕ ਭੋਰਾ ਵੀ ਨਹੀਂ। ਤੇ ਇਹਦੇ ਲੈਣ ਦੇਣ ਵਾਲੀ ਫਿਕਸ ਡਿਮਾਂਡ ਜਮਾ ਬਾਈ, ਜਮਾ ਫਿਕਸ।
ਜਮਾਂ ਫੈਕਸ ਬਾਈ, ਜਮਾਂ ਫੈਕਸ। ਮੁੱਲ ਤਾਂ ਕਰਾਉਣ ਨੂੰ ਆਪਣਾ 65 ਕਰ ਲਈਏ, 66 ਕਰ ਲਈਏ, ਇਹਦਾ ਆਪਾਂ 59,000 ਰੁਪਇਆ ਲੈਣਾ, ਛੋੜ ਮਰਜ਼ੀ ਨਾ ਕਰੂੰਗਾ ਬਾਈ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਕੋਈ ਭੈਣ ਭਰਾ ਕਸਾਈ ਨਾ ਕਰੇ, ਅੱਜ ਅੱਜ ਦਾ ਮੁੱਲ ਆ, ਜਿੱਦੇ ਤਿਆਰ ਹੋਊਗੀ ਉਹਦੇ ਫਿਰ ਉਸ ਹਿਸਾਬ ਨਾਲ ਕਰਾਂਗੇ।
ਅੱਜ ਦਾ। ਠੀਕ ਹੈ ਜੀ। ਠੀਕ ਹੈ ਜੀ।
ਹਾਂ
59,000 ਰੁਪਇਆ ਬਾਈ ਕਹਿੰਦਾ ਲੈਣਾ ਹੀ ਲੈਣਾ ਹੈਗਾ, ਜਾਇਜ਼ ਡਿਮਾਂਡ ਆ, ਕਿਉਂਕਿ 22-23 ਕਿਲੋ ਬਾਈ ਦੱਸਦਾ ਕਿ ਪਹਿਲੇ ਸੂਏ ਦਾ ਚੋਇਆ ਵਾ। ਬਾਕੀ ਐਤਕੀ ਅਰਸੇ।
ਬਾਈ, ਦੁੱਧ ਦਾ ਹੋ ਸਕਦਾ ਯਾਰ ਕਿ 24-25 ਤੇ ਆ ਜੇ, ਠੀਕ ਆ, ਆਪਾਂ 18-19 ਕਹਿ ਕੇ ਦੇਵਾਂਗੇ, ਠੀਕ ਆ।
ਠੀਕ ਹੈ ਜੀ। ਠੀਕ ਹੈ ਜੀ।
ਅਗਲੇ ਨੇ ਕਿਹਾ ਆਪਾਂ ਉਸ ਹਿਸਾਬ ਨਾਲ, ਬਾਕੀ ਦੁੱਧ ਤੈਨੂੰ ਵੀ ਪਤਾ ਸੇਵਾ ਦਾ ਹੀ ਆ, ਜੇ ਪੱਠੇ ਨਾ ਪਾਏ ਕਿਸੇ ਨੇ ਦੁੱਧ ਕਿੱਥੋਂ ਦੇ ਦੇਣਗੇ ਯਾਰ ਬਾਈ।
ਸਹੀ ਗੱਲ ਹੈ। ਫੇਰ ਤਾਂ ਬਾਈ ਪਾਈਆ ਵੀ ਨਹੀਂ ਦੇਣਾ।
ਹਾਂ
ਤੇ 2 ਨੰਬਰ ਆ ਸਿੰਗਾਂ ਵਾਲੀ ਰੇਹ ਘਰ ਹੀ ਲੈ ਆਉਣਾ ਤੂੰ ਇੱਕ ਅੱਧੀ ਵਿੱਚ ਹੈ।
ਬਾਈ, ਝੁੰਗੀ ਆ, ਭੈਣ ਭਰਾ ਫੋਨ ਲਾਉਂਦੇ ਆ ਵੀ ਝੁੰਗਾ ਪਸ਼ੂ ਲੈ ਕੇ ਦੇ ਦੇ ਕੋਈ ਸਾਨੂੰ, ਗਾਂ ਭਾਅ ਲੋਟ ਹੋਵੇ, ਇਹਦਾ ਭਾਅ ਵੀ ਲੋਟ ਆ ਬਾਈ, ਰੀਜਨਲ ਝੁੰਗੀ ਆ, ਠੀਕ ਆ, ਤੈਨੂੰ ਦਿਸੀ ਜਾਂਦੀ ਆ।
ਠੀਕ ਆ। ਠੀਕ ਹੈ ਜੀ, ਦਿਸੀ ਜਾਂਦੀ ਹੈ ਜੀ।
ਪੁਰਾਣੇ ਬਜ਼ੁਰਗ ਕਹਿੰਦੇ ਹੁੰਦੇ ਸੀ ਪੁਰਾਣੇ ਸਮਿਆਂ 'ਚ ਵੀ ਝੁੰਗਾ ਪਸ਼ੂ ਘਰੇ ਵਾਧਾ ਕਰਦਾ, ਠੀਕ ਆ।
ਸਹੀ ਗੱਲ ਹੈ ਜੀ।
ਬਾਹਲੀ ਭੈਣ ਭਰਾਵਾਂ ਦੀ ਡਿਮਾਂਡ ਸੀ, ਅੱਜ ਆਪਾਂ ਲੈ ਆਂਦੀ ਬਾਈ।
ਠੀਕ ਹੈ ਜੀ। ਮਾਰਦੀ ਮੂਰਦੀ ਤਾਂ ਨਹੀਂ
ਹਾਂ ਕੱਚੀ ਆ ਬਾਈ, ਜਮਾਂ ਹੀ ਨਹੀਂ ਬਾਈ, ਜਿਵੇਂ ਮਰਜ਼ੀ ਲੈ।
ਲਓ ਜੀ, ਸਮਾਂ ਕਿੰਨਾ ਕੁ ਲਊਗੀ ਜੀ?
ਲੈ ਹਜੇ ਲੈ ਜਾਣੇ 4-5 ਦਿਨ ਬਾਈ, ਤਿਆਰ ਹੀ ਆ ਵੱਛੀ।
ਕਿੰਨਾ ਕੁ ਪਾਜੂ ਦੁੱਧ?
ਦੁੱਧ ਬਾਈ ਅਗਲੇ ਨੇ ਤਾਂ 16-17 ਕਿਹਾ, ਠੀਕ ਆ।
ਠੀਕ ਹੈ ਜੀ,
ਬਾਕੀ ਭੈਣ ਭਰਾ ਦੀ ਸਮਝ ਨਾਲ ਲੈਣਾ, ਇੰਨਾ ਕੁ ਜਾਇਜ਼ ਵੀ ਆ, ਹੱਕ ਵੀ ਇਹਨੂੰ ਪਿਆਉਣ ਦਾ ਬਾਈ। ਹਾਂ, ਰੰਗ ਰੁੰਗ ਵਜਨ ਆ, ਰੰਗ ਰੁੰਗ ਬਹੁਤ ਸੋਹਣਾ ਬਾਈ ਵੈੜ ਦਾ।
ਹੱਕ ਆ, ਵਜਨ ਵਾਲੀ ਆ, ਵਜਨ ਵਾਲੀ ਆ। ਵਜਨ ਹੋਊ ਤਾਂ ਵੀਰੇ ਦੁੱਧ ਦੇਊਗੀ, ਤੇ ਜੇ ਵਜਨ ਹੀ ਨਾ ਹੋਇਆ ਤਾਂ ਫਿਰ ਹੱਡਾਂ 'ਚ ਤਾਂ ਕਿੱਥੋਂ ਕੱਢਣਾ ਉਹਨੇ ਦੁੱਧ।
ਹਾਂ ਹਾਂ ਬਾਈ, ਫਿਰ ਬਾਈ ਝੋਂਗੀ ਐਵੇਂ ਨਹੀਂ ਵੀ ਮਾਰੂਗੀ, ਲੈ ਜਮਾਂ ਹੀ ਨਹੀਂ ਕੋਈ ਜਿਵੇਂ ਮਰਜ਼ੀ ਬਹਿ ਜੇ ਯਾਰ ਬਾਈ।
ਬਾਕੀ ਝੁੰਗੀ ਆ ਜੀ, ਜਿਵੇਂ ਮਰਜ਼ੀ ਕੋਈ ਲਈ। ਠੀਕ ਹੈ ਜੀ। ਉਹ ਬਈ ਜੇ ਮਾਰਦੀ ਹੋਵੇ ਤਾਂ ਘੋਨੀ ਵੀ ਮਾੜੀ ਮਾੜੀ ਆ।
ਬਾਈ ਘੋਨੀ ਵੀ ਚੱਕ ਕੇ ਬੰਦਾ ਲੰਘਾ ਦਿੰਦੀ ਆ।
ਸਹੀ ਗੱਲ ਆ, ਚੱਕ ਕੇ ਵੀ ਬੰਦਾ ਲੱਦ ਕੇ ਮਾਰਦੀ ਆ।
ਹਾਂ,
ਤੇ ਸਿੰਗਾਂ ਦਾ ਤਾਂ ਇੱਕ ਡਰ ਜਿਹਾ ਹੀ ਹੁੰਦਾ, ਹੋਰ ਤਾਂ ਕੀ ਆ ਜਦੋਂ ਮਾਂ।
ਥਣ ਲੇਵੇ ਦੀ ਬਾਹਲੀ ਸਾਫ ਆ ਬਾਈ।
ਠੀਕ ਆ ਜੀ।
ਹਾਂ,
ਥਣ ਭਾਂਡੇ ਦੀ ਪੂਰੀ ਸਾਫ ਆ, ਸੋਹਣਾ ਹਵਾਨਾ ਥਣ, ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ, ਫੋਟ ਸ਼ੰਕ ਭੂਰਾ ਵੀ ਨਹੀਂ।
ਜਿਵੇਂ ਮਰਜ਼ੀ ਬਹਿ ਜੀ ਬਰਾੜਾ, ਲੈ ਲੈ
ਬਾਕੀ ਠੰਡੀ ਸੀਲ ਆ, ਚੈੱਕ ਕਰ ਸਕਦੇ ਹੋ। ਬਾਲ ਢਿੱਲਾਂ ਹਵਾਨੇ 'ਚ ਬਹੁਤ ਪਈਆਂ ਨੇ ਜੀ, ਸਾਰੀਆਂ ਬਾਲ ਢਿੱਲਾਂ ਕਰਮ ਵਾਲੀ ਨੇ ਕੱਢ ਕੇ ਸੂਣਾ ਜੀ। ਤੇ ਇਹਦੀ ਡਿਮਾਂਡ ਵੀਰੇ?
ਬਾਈ ਮੁੱਲ ਇਹਦਾ 45 ਕਰਾ ਲਾ, 46 ਕਰਾ ਲਾ, ਠੀਕ ਆ।
ਠੀਕ ਹੈ ਜੀ,
ਇਹਦੀ 42,000 ਦੀ ਹਾਂ ਨਾ ਹੀ ਆਫਰ ਹੀ ਅੱਜ।
ਆਫਰ ਹੀ ਆ। ਲੈ,
ਐਡਾ ਭਾ ਬਾਈ, ਵੈੜ ਐਡੀ ਨਿੱਗਰ ਦਾ ਕੋਈ ਕਰ ਨਹੀਂ ਸਕਦਾ, ਕਿਉਂਕਿ ਨਾਰਮਲੀ 47 48 ਕਰਨਾ ਸੀ ਅਗਲੇ ਨੇ
ਨਿੱਗਰ ਬਹੁਤ ਆ ਜੀ। ਸਹੀ ਗੱਲ ਹੈ ਜੀ, ਨਿੱਗਰ ਵਾਕਈ ਚੰਗੀ ਹੈ ਜੀ। ਬਾਕੀ ਤਿਆਰੀ ਸੋਹਣੀ ਆ, ਵਾਲ ਢਿੱਲਾਂ ਹਵਾਨੇ 'ਚ ਬਹੁਤ ਪਈਆਂ ਨੇ ਜੀ, ਸਾਰੀਆਂ ਵਾਲ ਢਿੱਲਾਂ ਕਰਮ ਵਾਲੀ ਨੇ ਕੱਢ ਕੇ ਸੂਣਾ। ਠੰਡੀ ਸੀਲ ਦੀ ਬਾਈ ਕਹਿੰਦਾ ਗਾਰੰਟੀ ਹੋਊਗੀ, ਬੇਫਿਕਰ ਹੋ ਜਾਓ। ਰੰਗ ਪ੍ਰਿੰਟ ਦੀ ਵੀ ਚੰਗੀ ਆ। 3 ਨੰਬਰ ਵੀਰੇ, ਸੂਆ ਕਿੰਨਵਾਂ ਜੀ?
ਬਾਈ। ਇਹ ਵੀ ਰੀਨਲ ਦੂਜਾ ਸੂਆ ਹੀ ਆ, ਗੋਲ ਮਟੋਲਾ ਵਜਨ ਵਾਲੀ ਆ ਬਾਈ।
ਇਹ ਵੀ ਗੋਲ ਮਟੋਲੀ ਆ, ਹੈ ਸੰਭੀ ਭਲੀ ਆ, ਕੋਈ ਐ ਨੀ ਗੀ।
ਹਾਂ, ਬਾਕੀ ਬਾਈ ਇਹਨੇ ਦਿੱਤਾ 23-24 ਕਿਲੋ ਦੁੱਧ ਪਹਿਲੇ ਸੂਏ।
ਕੀ ਰਿਕਾਰਡ ਆ ਜੀ ਇਹਦਾ? ਪਹਿਲੇ ਸੂਏ।
ਬਾਈ ਬੰਦਾ ਇੰਨੀ ਕੁ ਗਾਰੰਟੀ ਦਿੰਦਾ ਸੀ, ਕਹਿੰਦਾ ਪੁੱਤ ਤੂੰ ਮੈਂ ਤੇਰੀਆਂ ਵੀਡੀਓ ਵੇਹਣਾ ਗਾਰੰਟੀ ਦਾ, ਕਹਿੰਦਾ ਤੂੰ ਲੈਂਦਾ ਨਹੀਂ, ਪਰ ਕਹਿੰਦਾ ਮੈਂ ਗਾਰੰਟੀ ਦਿੰਦਾ ਵੀ ਇਹਦੀ ਗਾਰੰਟੀ ਲੈ ਲਈ।
ਜਿੰਨੀ ਨਿੱਕੀ ਉਨੀ ਤਿੱਖੀ।
ਉਨੀ ਤਿੱਖੀ ਬਾਈ, ਬੂਥੀ ਬਾਥੀ ਵੀ ਚੰਗੀ ਆ, ਪ੍ਰਿੰਟ ਵੀ ਚੰਗਾ, ਥੱਲੋਂ ਭਾਂਡਾ ਵਿਖਾ ਦੇ ਮਗਰੋਂ ਬਰਾੜਾ ਲੈ।
ਸਹੀ ਗੱਲ ਆ। ਹਾਈਟ ਤਾਂ ਮੀਡੀਅਮ ਆ ਤੇ ਪਰ ਹਵਾਨਾ ਬਹੁਤ ਵੱਡਾ ਤਿਆਰ ਕਰੀ ਫਿਰਦੀ ਆ।
ਹਾਂ
ਬਾਕੀ ਕੁਆਲਿਟੀ ਲੈ ਚੱਲੀ ਵੀਰੇ, ਸੰਭੀ ਭਲੀ ਵਾਕਈ ਮਾਲਕਾਂ ਦੀ ਚੰਗੀ ਹੈ, ਜਿਹੜੇ ਮਾਲਕਾਂ ਕੋਲੋਂ ਲੈ ਕੇ ਆਂਦੀ ਹੈ, ਸੇਵਾ ਉਹਨਾਂ ਦੀ ਚੰਗੀ ਸੀ।
ਬਾਈ, ਬਾਹਲਾ ਤਾਂ ਨਹੀਂ ਕਹਿੰਦੇ ਆਪਾਂ, 18-19 ਕਿਲੋ ਦੀ ਇਹਦੀ ਗਾਰੰਟੀ ਵੀ ਦੇ ਦਾਂਗੇ, ਕਿਉਂਕਿ ਮੇਰੀ ਆਦਤ ਆ ਮੈਂ ਲੋਕਾਂ ਨਾਲੋਂ ਜਿੰਨਾ ਅਗਲਾ ਦੱਸਦਾ 4-5 ਕਿਲੋ ਘੱਟ ਹੀ ਦੱਸਦਾ ਹੁੰਦਾ।
ਹਾਂਜੀ, ਇਹਦੇ ਦਾ ਵੀ ਠੀਕ ਆ, ਸੰਘਣਾ ਹੋਊ ਦੁੱਧ ਇਹਦਾ ਵੈਸੇ ਵੀ।
ਹਾਂ ਬਾਈ,
ਬਾਕੀ ਥਣ ਭਾਂਡੇ ਦੀ ਸਾਫ ਆ, ਸੋਹਣਾ ਹਵਾਨਾ ਥਣ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਥਣ ਆ ਜੀ, ਚਾਰ ਹੀ ਥਣ ਆ, ਫੋੜ ਸ਼ੰਕ ਕੋ ਹੈਗੀ ਇੱਕ ਮਾੜੀ ਜੀ ਬਈ, ਚੱਲਦੀ ਤਾਂ ਨਹੀਂ ਜੀ?
ਨਾ ਨਾ ਬਾਈ, ਸਰਾਖ ਹੀ ਹੈ ਨੀਗਾ।
ਠੀਕ ਆ, ਵੈਸੇ ਹੀ ਆ ਜਾਂਦੀ ਆ ਉਹ।
ਹਾਂ, ਉਹ ਤਾਂ ਨਾਰਮਲੀ ਦੁੱਧ ਵਾਲਾ। ਇੱਕ ਹੋਰ ਆ ਬਾਈ, ਭੈਣ ਭਰਾ ਪਸ਼ੂ ਰੱਖਦੇ, ਆਪਾਂ ਵੀ ਕੰਮ ਕਰਦੇ ਆ, ਜਿਹੜੇ ਪਸ਼ੂ ਦੇ ਫੋਟੋ ਦੁੱਧੋਂ ਬੜਾ ਖਰਾ ਹੋਊ।
ਆਈ ਆ। ਹਾਂਜੀ, ਦੁੱਧੋਂ ਖਰੇ ਹੁੰਦੇ।
ਹਾਂ
ਬਾਕੀ ਇਹ ਆ ਹੀ ਜਾਂਦੀਆਂ ਵੀਰੇ ਇਹਨਾਂ 'ਚ।
ਹਾਂ
ਤੇ ਇਹਦੀ ਜਾਇਜ਼ ਜੀ ਡਿਮਾਂਡ ਵੀਰੇ?
ਬੜਾ ਡਿਮਾਂਡ ਅੱਜ ਆਪਾਂ ਕਿਸੇ ਦੀ ਨਹੀਂ ਕਰਨੀ ਬਾਈ, ਬਸ ਲੈਣ ਦੇਣ ਹੀ ਦੱਸਣਾ ਹਨਾ।
ਠੀਕ ਆ ਜੀ।
ਜੇ ਤਾਂ ਭੈਣ ਭਰਾਵਾਂ ਨੂੰ ਪੁੱਗਦਾ ਹੋਊ ਤਾਂ ਫੋਨ ਲਾ ਲਿਓ, ਤੇ ਨਹੀਂ ਆਪਾਂ ਭਕਾਈ ਨਹੀਂ ਕਰਦੇ।
ਹਾਂਜੀ, ਫਿਕਸ ਮੁੱਲ ਹੀ ਆ,
ਫਿਕਸ ਮੁੱਲ ਹੀ ਆ, ਬਸ ਛੋਟ ਛੱਪੇ ਹੀ ਹੋਣਗੇ, ਉਹ ਵੀ ਮਰਜ਼ੀ ਨਾਲ।
ਜੋੜੇ ਚੋਂ ਜ਼ਿਆਦਾ ਹੋ ਜੂ।
ਹਾਂ, ਜੋੜਾ ਕੋਈ ਲੈ ਲੂਗਾ ਜ਼ਿਆਦੇ ਹੋ ਜੂ ਬਾਈ।
ਠੀਕ ਹੈ ਜੀ।
ਇਹ ਅੱਜ ਇਹਦੇ ਵੀ ਆਪਾਂ ਲੈਣ ਦੇਣ ਇੱਕੋ ਹੀ ਆ ਵੀ 59,000 ਦੀ ਇਹਦੇ ਦਾ।
59 ਦੀ।
ਹਾਂ, ਜੇ ਕੋਈ ਜੋੜਾ ਲੈ ਲੂ ਇਹ 59 59 ਵਾਲਾ, ਠੀਕ ਆ, ਫਿਰ 58 58 ਦਾ ਦੇ ਦਾਂਗੇ।
ਠੀਕ ਹੈ ਜੀ। ਹਾਂ, ਫਿਰ 58 58 ਦਾ ਹੋ ਜੂ।
ਹਾਂ,
ਠੀਕ ਹੈ ਜੀ। ਜੇ ਕੋਈ ਜੋੜਾ ਲੈ ਜੂ, ਡਿਮਾਂਡ ਇਹਦੀ ਵੀ 59,000 ਆ, ਕਿਉਂਕਿ ਦੋਨਾਂ ਦੀ ਦੁੱਧ ਦੀ ਗਾਰੰਟੀ ਫੁੱਲ ਹੀ ਆਈ ਆ ਬਾਈ ਕਹਿੰਦਾ, ਤੇ ਆਪਾਂ ਵੀ ਤਾਂ ਹੀ ਦੇ ਕੇ ਦੇਣੀ ਆ। ਤੇ ਅੱਗੇ ਆ ਗਿਆ ਨਗ 4 ਨੰਬਰ।
ਇਹ ਬਰਾੜਾ ਰਾਤ ਹੀ ਆਈ ਸੀ ਵੈੜ ਆ, ਤੇਰੇ ਸਾਹਮਣੇ ਹੁਣੇ ਨਵਾ ਕੇ ਹੀ ਹਟਿਆ।
ਠੀਕ ਹੈ ਜੀ। ਡਰਦੀ ਆ ਥੋੜੀ ਜਿਹੀ, ਤਾਜੀ ਆਈ ਹੈ।
ਹਾਂ, ਤਾਜੀ ਆਈ ਸੀ, ਗੋਹਾ ਗੋਹਾ ਬਾਹਲਾ ਲੱਗਿਆ ਸੀ, ਪਿੰਡਾ ਹਜੇ ਗਿੱਲਾ ਹੀ ਪਿਆ।
ਠੀਕ ਹੈ ਜੀ।
ਇਹ ਬਈ ਮੂੰਹ ਓਰੀਜਨਲ 6 ਦੰਦ ਦਾ।
ਸੂਆ ਜੀ?
ਦੂਜਾ ਬਾਈ।
ਸਮਾਂ ਜੀ?
ਸਮਾਂ ਬਾਈ ਲੈ ਜੂਗੇ 6 ਤੋਂ 7 ਦਿਨ।
ਡੇਟ ਮੁਤਾਬਕ।
ਡੇਟ ਮਤਲਬ ਵੱਧ ਵੀ ਲੈ ਸਕਦੀ ਹੈ, ਇੱਕ ਅੱਧਾ ਦਿਨ ਪਹਿਲਾਂ ਵੀ ਸੂ ਸਕਦਾ ਪਸ਼ੂ। ਕੱਚੀ ਆ ਵੈੜ, ਪਰ ਵੈੜ ਦਾ ਥਣ ਭਾਂਡੇ ਦਾ ਕੋਈ ਅੰਤ ਨਹੀਂ ਬਾਈ, ਸਫਾਈ ਵਾਲਾ ਲੈ।
ਠੀਕ। ਹਵਾਨਾ ਸੋਹਣਾ, ਬਾਕੀ ਥਣ ਚੈੱਕ।
ਹਾਂ, ਅਗਲੇ ਨੇ ਕਿਹਾ ਵੀ ਕਹਿੰਦੇ ਵੀ 17 18 ਕਿਲੋ ਦੁੱਧ ਇਹਦਾ ਵੀ ਚੋਇਆ। ਕਹਿਣ ਨੂੰ ਆਪਾਂ ਸਾਰਿਆਂ ਦਾ 20 ਨਹੀਂ ਕਹਿੰਦੇ, ਪਸ਼ੂ ਦਾ ਜਿੰਨਾ ਆਪਾਂ ਨੂੰ ਕੋਈ ਮਾਲਕ ਕਹਿੰਦਾ ਆਪਾਂ ਉਹੀ ਕਹਿੰਦੇ ਆ ਬਾਈ, ਝੂਠ ਨਹੀਂ ਮਾਰਨਾ।
ਠੀਕ ਹੈ ਜੀ। ਸਹੀ ਗੱਲ ਹੈ। ਠੀਕ ਹੈ ਵੀਰੇ।
ਪੁੱਤਾਂ ਨੂੰ ਗਾਲਾਂ ਨਹੀਂ ਲੈਣੀਆਂ, ਆਪਾਂ ਅੱਗੇ ਵੀ ਬਹੁਤ ਵੀਡੀਓ 'ਚ ਕਿਹਾ, ਠੀਕ ਆ।
ਕੰਮ ਸਹੀ ਕਰਨਾ।
ਹਾਂ, ਦੋ ਘੱਟ ਵੇਚ ਲਾਂਗੇ ਆਪਾਂ, ਗਾਲਾਂ ਨਹੀਂ ਲੈਣੀਆਂ ਬਾਈ।
ਠੀਕ, ਠੀਕ ਹੈ ਜੀ।
ਹਾਂ,
ਸੂਆ ਦੂਜਾ ਜੀ, ਮੂੰਹ ਤੋਂ 6 ਦੰਦ ਦਾ, ਤਾਜੀ ਆਈ ਆ ਬਾਈ, ਨਵਾਈ ਜਾਂਦਾ ਸੀਗਾ ਤੇ ਹਜੇ ਚੱਜ ਨਾਲ ਨਵਾਤੀ ਵੀ ਨਹੀਂ ਗਈ, ਫਿਰ ਵੀਡੀਓ ਬਣਾਉਣ ਲੱਗ ਗਏ ਜੀ। ਸਮਾਂ ਜਿਹੜਾ ਹੁੰਦਾ ਵੀਰੇ 2-4 ਦਿਨ ਵੱਧ ਘੱਟ ਵੀ ਹੋ ਸਕਦੇ ਹੁੰਦੇ ਆ ਕਈ ਵਾਰ।
ਉਹ ਤਾਂ ਕਈ ਵਾਰ ਪਸ਼ੂ ਘਰੇ ਜਾ ਕੇ ਜੀ ਲਾ ਜਾਂਦਾ ਬਰਾੜਾ, ਕਈ ਵਾਰ ਗੱਡੀ ਚੜ੍ਹਨਾ ਪਹਿਲਾਂ ਵੀ ਸੂ ਪੈਂਦਾ 2-4 ਦਿਨ।
ਹਾਂ ਜੀ ਲਾ ਜਾਂਦਾ ਗਾ। ਬਾਕੀ ਉਹ ਇੱਕ ਅੰਦਾਜ਼ਾ ਹੀ ਹੁੰਦਾ, ਹਫ਼ਤੇ ਦੇ ਆਸ-ਪਾਸ ਕੱਚੀ ਆ ਬਾਈ ਇਹ, ਹਫ਼ਤੇ ਦੇ ਆਸ-ਪਾਸ।
ਹਾਂ, ਹਫ਼ਤੇ ਦੇ। ਹਾਂ ਬਾਈ, ਲੈ।
ਸੋਹਣਾ ਗੁਲਾਬੀ ਥਣ ਆ ਜੀ, ਚੈੱਕ ਕਰ ਸਕਦੇ ਹੋ। ਕੱਲ ਥਣ ਕੱਲਾ ਕੱਲਾ ਨਿਖੜਵਾ, ਥੋੜਾ ਜਿਹਾ ਆਇਰ ਸ਼ਹਿਰ ਦਾ ਕ੍ਰੋਸ ਜਿਹਾ ਆ ਜਾਂਦਾ ਹੈ, ਕ੍ਰੋਸ ਆ ਜਾਂਦਾ ਜੀ।
ਹਾਂ ਬਾਈ, ਐਰ ਸ਼ਹਿਰ ਦਾ ਕ੍ਰਾਸ ਆ। ਹਾਂ, ਵੈੜ ਦਾ ਕੱਦ ਕੁੱਦ ਵੀ ਪੂਰਾ ਹੀ ਆ ਬਾਈ।
ਬਾਕੀ
ਜੇ ਸੰਭਾਈ ਵਾਲੇ ਘਰੋਂ ਆਈ ਹੁੰਦੀ ਨਾ ਵੈੜ, ਮੈਨੂੰ ਵੀ ਕਿਸੇ ਨੇ ਆਹ ਭਾਜ ਨਹੀਂ ਦੇਣੀ ਸੀ।
ਸਹੀ ਤੁਹਾਨੂੰ ਵੀ ਨਹੀਂ ਦੇਣੀ, ਥੋੜੀ ਜਿਹੀ ਸੇਵਾ ਗੌਰ ਵੱਲੋਂ ਘਾਟਾ, ਬੈੜ ਚੰਗੀ ਆ ਪਰ ਠੀਕ ਆ ਜੀ।
ਹਾਂ, ਸੇਵਾ ਗੌਰ ਘੱਟ ਹੋਈ ਵੀ ਆ ਵੈੜ ਦੀ। ਇਹ ਪਿੰਡੋਂ ਹੀ ਲਈ ਵੀ ਆ ਬਾਈ। ਹਾਂ,
ਤੇ ਇਹਦੀ ਡਿਮਾਂਡ ਜੀ?
ਬਰਾੜਾ।
ਠੀਕ ਆ ਜੀ।
ਠੀਕ ਆ, ਅੱਜ ਇਹਦਾ ਹਾਂ ਨਾ ਲੈਣ ਦੇਣਾ 46,000 ਰੁਪਇਆ।
ਅੱਜ ਜਮਾ ਜਾਇਜ਼ ਮਾਰਜਨ ਤੇ।
ਹਾਂ ਬਾਈ, ਯਾਰ ਲੋਕ ਭੈਣ ਭਰਾ ਨਾ
ਬਾਕੀ ਪਿੰਡੋਂ ਆਈ ਆ, ਉਹ ਵੀ ਉਹਨਾਂ ਬੰਦਿਆਂ ਨੇ ਵੀ ਵੀਡੀਓ ਵੇਖਣੀ ਆ ਬਈ ਕਿੰਨੇ ਕੁ ਉੱਚੇ ਮੁੱਲ ਰੱਖਦਾ ਗਾ ਜਾਂ ਕਿੰਨਾ ਕੋਲਾ ਹੁੰਦਾ।
ਯਾਰ ਬਾਈ ਪਤਾ ਕਰ ਲੈ ਕੋਈ, ਜੇ 2500 ਤੋਂ ਆਪਾਂ ਨਫਾ ਵੱਧ ਮੰਗਿਆ ਹੋਇਆ, ਵੈੜ ਫ੍ਰੀ ਦੇ ਦਾਂਗੇ
ਠੀਕ ਆ, ਠੀਕ ਆ, ਕਿਉਂਕਿ ਉਹ ਪਿੰਡ ਦੇ ਬੰਦੇ ਆ, ਵੀਡੀਓ ਤਾਂ ਉਹ ਵੀ ਵੇਖਦੇ ਹੀ ਆ।
ਬਾਈ। ਸਾਡੇ ਇੱਕ ਸੀਗਾ, ਉਹਨੇ ਪਿੰਡੋਂ ਹੀ ਲੈ ਲਈ ਬਾਅਦ ਘਾਟ ਕਰਕੇ, ਉਹ ਅਗਲੇ ਨਹੀਂ ਪਤਾ ਸੀ ਭਾਣਾ ਲੈ ਗਿਆ।
ਹੂੰ।
ਠੀਕ ਆ, ਮੁੜ ਕੇ ਉਹਨੇ 30,000 ਨਾਲ ਫੇਰਾਂ ਦਿੱਤੀ ਤੇ ਚੌਥੇ ਦਿਨ ਉਹ ਅਗਲਾ ਪੰਚਾਇਤ ਲੈ ਕੇ ਆ ਗਿਆ, ਕਹਿੰਦਾ ਤੂੰ ਵੀਡੀਓ 'ਚ ਮੁੱਲ ਇੰਨਾ ਕੀਤਾ, ਇੰਨੇ ਦੀ ਵੇਚੀ।
ਅੱਛਾ। ਠੀਕ ਆ,
ਆਹ ਕੁਛ ਵੀ ਹੋ ਜਾਂਦਾ, ਪਿੰਡੋਂ ਦੱਸ ਦਿੰਦੇ ਆ ਅਸੀਂ ਪਸ਼ੂ ਲਿਆ, ਪਰ ਬਹੁਤ ਵੱਡਾ ਰਿਸਕ ਹੁੰਦਾ।
ਠੀਕ ਆ ਜੀ। ਸਹੀ ਤਾਂ ਗੱਲ।
ਹਾਂ, ਇਹਦੇ 46,000 ਰੁਪਇਆ ਬਾਈ।
ਇਹਦੀ ਡਿਮਾਂਡ ਬਾਈ?
ਹਾਂ ਹਾਂ ਨਾ,
46,000 ਰੁਪਇਆ ਡਿਮਾਂਡ ਹੈ ਜੀ, ਵਿੱਚੋਂ ਮਾਣ ਤਾਣ ਹੋ ਜਾਊਗਾ ਜੀ। ਅੱਗੇ ਆ ਗਈ ਹੈ ਵੀਰੇ 5 ਨੰਬਰ।
5 ਨੰਬਰ ਤੇ ਬਾਈ ਮਾੜੇ ਮਾੜੇ ਸਿੰਗ ਆ ਵੈੜ ਦੇ। ਠੀਕ ਆ, ਲੈ ਜੂਗੀ 5-6 ਦਿਨ ਵੀਰੇ, ਵੈੜ ਕੱਚੀ ਆ ਹਜੇ ਇਹ ਵੀ, ਪਰ ਥਣ ਭਾਂਡੇ ਦੀ ਬਾਹਲੀ ਸਾਫ ਆ ਬਾਈ।
ਠੀਕ ਆ ਜੀ। ਸਮਾਂ ਡੇਟ ਮੁਤਾਬਕ।
ਲੈ ਠੰਡੀ ਸੀਲ ਦੀ ਆਪਣੇ ਸਾਰੇ ਪਸ਼ੂਆਂ ਦੀ ਗਾਰੰਟੀ ਹੋਊ ਬਾਈ।
ਲਓ ਜੀ, ਚੈੱਕ ਕਰੋ ਥਣ ਭਾਂਡੇ ਦੀ। ਠੀਕ ਹੈ ਜੀ।
ਹਾਂ,
ਬਾਕੀ ਚੰਗੀ ਆ ਵੈੜ, ਵਜਨ ਵਾਲੀ ਆ ਜੀ।
ਵਜਨ ਬਹੁਤ ਆ ਬਾਈ ਬਰਾੜਾ, ਸਿੰਘ ਕਹਿੰਦੇ ਵੀ ਕੁਛ ਨਹੀਂ, ਅੱਗੇ ਵੀ ਆਪਾਂ ਕਹਿ ਕੇ ਹਟੇ ਆ, ਜੇ ਕਿਸੇ ਨੇ ਮਾਰਨਾ ਤਾਂ ਘੋਨੀ ਵੀ ਢਾ ਲੈਂਦੀ ਆ ਬੰਦਾ, ਠੀਕ ਆ, ਨਹੀਂ ਸਿੰਗਾਂ ਵਾਲੀ ਵੀ ਕੁਛ ਨਹੀਂ ਕਹਿੰਦੀ।
ਠੀਕ ਹੈ ਜੀ। ਕੋਨੀ ਵੀ ਢਾ ਲੈਂਦੀ ਆ। ਇਹ ਕਈ ਵੀਰ ਨਹੀਂ ਦਗਾਉਂਦੇ ਹੁੰਦੇ ਆ, ਕਈਆਂ ਦੀ ਆਦਤ ਹੁੰਦੀ ਆ ਬਈ ਨਹੀਂ ਦਗਾਉਣੇ ਪਸ਼ੂ ਦੇ,
ਹਾਂ ਬਾਈ, ਪਰ ਬਾਈ ਇੱਕ ਗੱਲ ਆ, ਸਿੰਗਾਂ ਵਾਲਾ ਪਸ਼ੂ ਦੂਜਿਆਂ ਨਾਲੋਂ ਬਿਮਾਰ ਘੱਟ ਹੁੰਦਾ।
ਬਿਮਾਰ ਘੱਟ ਹੁੰਦਾ, ਬਿਮਾਰ ਘੱਟ ਹੁੰਦਾ।
ਹਾਂ
ਇਹ ਚੀਜ਼ ਹੈਗੀ ਆ, ਰਿਜ਼ਲਟ ਜਿੰਨਾ ਵੀਰਾਂ ਦਾ ਕੀਤਾ ਵਾ ਜੀ।
ਬਾਈ, ਤਜਰਬੇ ਹੀ ਬੋਲਦੇ ਆ ਸਿਆਣੇ ਬੰਦਿਆਂ ਦੇ ਹਨਾ।
ਤੇ ਸਹੀ ਗੱਲ ਆ ਜੀ। ਬਾਕੀ ਤਿਆਰੀ ਸੋਹਣੀ ਆ, ਥਣ ਕੱਲਾ ਕੱਲਾ ਨਿਖੜਮਾ, ਹੱਥੀ ਚੁਵਾਈ ਵਾਲਾ ਥਣ ਆ, ਚਾਰ ਹੀ ਥਣ ਆ, ਫੋਟ ਛੰਗ ਭੂਰਾ ਵੀ ਨਹੀਂ, ਵਜਨ ਚੰਗਾ ਜੀ।
ਵਜਨ ਦਾ ਬਾਹਲਾ ਬਾਈ ਨਜਾਇਜ਼ ਜੀ।
ਦੁੱਧ ਚੰਗਾ ਪਾਊਗੀ ਛੋਟੇ ਛੋਟੇ।
ਦੁੱਧ ਤਾਂ ਬਾਈ 21-22 ਕਿਲੋ ਅਗਲੇ ਨੇ ਕਿਹਾ, 18-19 ਮੰਨ ਕੇ ਆਪਾਂ ਲਈ ਵੀ ਆ ਇਹ।
ਠੀਕ ਆ ਜੀ, ਠੀਕ ਆ ਵੀਰੇ, ਠੀਕ ਆ, ਮੋੜ ਲਈ ਵੀਰੇ।
ਹਾਂ, ਗਾਂ ਭੈਣ ਭਰਾਵਾਂ ਦੀ ਸੇਵਾ ਹਨਾ। ਹਾਂ, ਥਣ ਥੁਣ ਬਹੁਤ ਚੰਗਾ ਲੱਗਿਆ ਵਾ ਬਾਈ ਵੈੜ ਦਾ, ਜਿਵੇਂ ਮਰਜ਼ੀ ਕੋਈ ਬਹਿ ਜੇ, ਐ ਪੈਰ ਨਾ ਪੱਟੂ ਵੈੜ ਦਾ।
ਬਾਕੀ ਵਜਨ ਨਹੀਂ ਦੁੱਧ ਦੇਣਾ ਵੀਰੇ, ਆਂਗੇ ਵੀ ਕ੍ਰੋਸ ਹੀ ਆ ਜਾਂਦਾ, ਫੈਟ ਆਊ ਚੰਗੀ, ਠੰਡੀ ਸੀਲ ਦੀ ਆ, ਬਾਈ ਕਹਿੰਦਾ ਗਾਰੰਟੀ ਹੋਊਗੀ, ਬੇਫਿਕਰ ਹੋ ਜਾਓ।
ਲੈ
ਇਹਦੀ ਜਮਾ ਫਿਕਸ ਜੀ ਡਿਮਾਂਡ ਜੀ
ਬਰਾੜਾ ਫੈਕਸ ਇਹਦੇ ਹਾਂ ਨਾ ਇੱਕੋ ਹੀ ਅੱਜ 51,000 ਦੀ ਦੇ ਦਾਂਗੇ।
51 ਦੀ।
ਹਾਂ,
ਇਹ ਜਿਹੜੇ ਰੇਟ ਆ ਇਹਦੇ ਚੋਂ ਕੱਲੀ ਛੋੜ ਹੀ ਹੋਣੀ ਆ, ਕੋਈ ਬਾਈ ਕਹਿੰਦਾ ਭੰਨ ਤੋੜ ਨਾ ਕਰੇ ਜੇ ਕੋਈ ਜੋ।
ਜੇ ਭੈਣ ਭਰਾ ਕਈ ਕਹਿ ਦਿੰਦੇ ਆ ਮਾਨ ਤਾਨ ਬਾਈ, ਫੇਰ ਮੁੱਲ 5-5 ਹਜ਼ਾਰ ਵਧਾ ਲਵੇ,
ਹਾਂਜੀ ਠੀਕ ਆ, ਉਹ 5-5 ਹਜ਼ਾਰ ਦਾ ਮਾਨਤਾਨ ਕਰ ਦੇਣ।
ਫੇਰ ਉਹ ਮਾਨ ਤਾਨ ਸਮਝ ਲੈ, ਭਲਾ ਆਪਣਾ ਕੋਈ ਰਿਸ਼ਤੇਦਾਰ ਆ, ਭਲਾ ਕੋਈ ਆਪਣਾ ਸਗਾ ਸੋਧੀ ਆ, ਰੇਟ ਆਹੀ ਰਹਿਣਗੇ।
ਠੀਕ ਆ, ਕੰਮ ਰੇਟ ਆਹੀ ਕਿਉਂਕਿ ਮਾਰਜਨ ਹੀ ਓਨਾ ਕਾ।
ਹਾਂ, ਕਈ ਭੈਣ ਭਰਾ ਬਾਈ ਸਿਫਾਰਸ਼ਾਂ ਪਾਉਣ ਲੱਗ ਜਾਂਦੇ, ਤੁਹਾਡੇ ਪਿੰਡ ਰਿਸ਼ਤੇਦਾਰੀ ਆ, ਉਹ ਆ ਬਾਈ, ਭਲਾ ਮੇਰੇ ਰਿਸ਼ਤੇਦਾਰ ਆ ਜੇ ਸਗਾ, ਰੇਟ ਇਹੀ ਰਹਿਣਗੇ।
ਠੀਕ ਆ ਜੀ, ਠੀਕ ਆ ਜੀ, ਕਿਉਂਕਿ ਆਪਾਂ ਪਹਿਲਾਂ ਹੀ ਖਿੱਚ ਕੇ ਲਾਏ, ਜੇ ਪਹਿਲਾਂ 5-5 ਹਜ਼ਾਰ ਉੱਤੇ ਰੱਖ ਲਾਂਗੇ ਫਿਰ ਸਿਫਾਰਸ਼ ਪਵਾ ਦਿਆ ਕਰਨਾ, ਆਪਾਂ ਘਟਾ ਲਿਆ ਕਰਾਂਗੇ।
ਹਾਂ ਬਾਈ, ਬੰਦੇ ਖੜੇ ਸੀ ਇੱਥੇ, ਠੀਕ ਆ, ਉਹਨਾਂ ਨੂੰ ਲੈਣ ਦੇਣ ਗਾਂ ਦਾ ਇੱਕ ਦਿਨ ਪਰਸੋਂ ਚੌਥੇ ਦੀ ਗੱਲ ਆ, 61,000 ਕਿਹਾ, ਮੇਰੀ ਸਗੀ ਮਾਸੀ ਆ ਗਈ, ਕਹਿੰਦੀ ਸਾਡਾ ਮਾਨ ਤਾਨ, ਮੈਂ ਕਿਹਾ 200 ਵੱਧ ਦੇ ਦਿਓ, ਵੀ ਲੈਣਾ 61 ਹੀ ਆ, 200 ਮਾਨ ਤਾਨ ਕਰ ਦੂੰ ਉਹਦਾ।
ਹੂੰ ਹੂੰ ਠੀਕ ਆ, ਠੀਕ ਆ ਜੀ।
ਹਾਂ,
ਤੇ ਇੱਕ ਵੱਛੀ ਵੀ ਆ ਜਾਂਦੀ ਯਾਰ ਲਈ ਫਿਰਦਾ, ਇਹ ਤਾਂ ਘਰੇ ਰੱਖੀ ਆ।
ਆਹ ਤਾਂ ਬਾਈ ਘਰੇ ਰੱਖੀ ਆ ਵੈੜ, ਵੱਛੀ ਤਾਂ ਰਾਤ ਲਈ ਆ ਬਰਾੜਾ, ਸਾਲ ਸਵਾ ਸਾਲ ਦੀ ਉਮਰ ਹੋਊਗੀ, ਬਾਹਲੀ ਡਿਟੇਲ ਆਪਾਂ ਨੂੰ ਪਤਾ ਨਹੀਂ, ਝੂਠ ਮਾਰਨ ਨੂੰ ਤਾਂ ਜਿੱਥੋਂ ਮਰਜ਼ੀ ਮਿਲਾ ਲਈ।
ਠੀਕ ਆ, ਖੀਰੀ ਆ, ਖੀਰੀ ਆ।
ਹਾਂ ਬਾਈ,
ਠੀਕ ਆ, ਖੀਰੀ ਦੀ ਤੇ ਫੋਟ ਛਾਂਗ ਦੀ ਗਾਰੰਟੀ ਆ, ਐਵੇਂ ਆਪਾਂ ਕਹੀ ਜਾ ਕਿ ਫਲਾਨੇ ਸੀਮਨ ਦੀ ਆ, ਉਹਦਾ ਕੋਈ ਫਾਇਦਾ ਨਹੀਂ।
ਗਾਰੰਟੀ ਆ ਬਾਈ, ਗਾਰੰਟੀ ਆ ਯਾਰ ਬਾਈ, ਕੋਈ ਫਾਇਦਾ ਹੀ ਨਹੀਂ ਝੂਠ ਮਾਰਨ ਦਾ।
ਸਹੀ ਗੱਲ ਆ।
ਇਹ ਤਾਂ ਆਪਾਂ ਨੂੰ ਮਾਨ ਤਾਨ ਨਾਲ ਕਿਸੇ ਨੇ ਵੱਛੀ ਦਿੱਤੀ ਆ, ਕਹਿੰਦਾ ਸਾਥੋਂ ਪੁੱਤ ਸਾਂਭ ਕੇ ਤੂੰ ਲੈ ਜਾ, ਵੇਚ ਲੇਗਾ,
ਠੀਕ ਆ ਜੀ, ਫੋਟ ਛਾਂਗ ਦੀ ਤੇ ਦੰਦਾਂ ਦੀ ਗਾਰੰਟੀ ਹੋਊਗੀ।
ਗਾਰੰਟੀ ਹੋਊਗੀ ਬਾਈ।
ਠੀਕ ਹੈ ਜੀ, ਰੰਗ ਪ੍ਰਿੰਟ ਚੰਗਾ।
ਬਾਹਲਾ ਚੰਗਾ ਬਾਈ, ਹਾਈਟ ਵੇਖ, ਇਹ ਤਾਂ ਨਵਾਈ ਨੇ, ਤੂੰ ਨਵਾਉਣ ਨਹੀਂ ਦਿੱਤੀ, ਮੈਂ ਤੈਨੂੰ ਕਹਾਂ ਮੈਂ ਤਿਆਰੀ ਕਰੀ ਬੈਠਾ ਸੀ ਨਵਾਉਣ ਦੀ ਸਾਰੀਆਂ, ਤੈਨੂੰ ਪਤਾ ਹੀ ਆ ਹਨਾ।
ਸਹੀ ਗੱਲ ਆ ਜੀ। ਠੀਕ ਆ, ਠੀਕ ਆ ਜੀ। ਠੰਡ ਦਾ ਮੌਸਮ ਆ, ਕਾਹਨੂੰ ਬੱਚਾ।
ਉਹ ਫੇਰ ਵੀ ਪਸ਼ੂ ਐ ਨਿਖਰਿਆ ਸੋਹਣਾ ਲੱਗਦਾ ਬਾਈ, ਭੈਣ ਭਰਾ ਕਹਿ ਦਿੰਦੇ ਖਣੀ ਜਾਣ ਕੇ ਕੋਈ ਜ਼ਖਮ ਹੋਊ, ਉਹ ਹੋਊ, ਗੋਹਾ ਲਾਈ ਬੈਠਿਆ।
ਠੀਕ ਆ। ਨਹੀਂ ਨਹੀਂ ਨਹੀਂ, ਗੋਆ ਨਹੀਂ ਗਾ ਵੀਰੇ, ਵੈਸੇ ਹੀ ਲਿਬੜੀ ਵੀ ਆ, ਨਵਾਤੀ ਨੀ ਗੀ ਕਿਉਂਕਿ।
ਹਾਂ, ਇਹ ਬੰਦ ਨੇ ਬਰਾੜਾ ਬਾਅਦ
ਤੇ ਇਹਦੀ ਡਿਮਾਂਡ ਵੀਰੇ
ਬਰਾੜਾ ਲੈਣ ਦੇਣ ਆ ਇਹਦਾ, ਡਿਮਾਂਡ ਕੋਈ ਨਹੀਂ ਇਹਦਾ, 9500 ਰੁਪਿਆ ਲੈਣਾ, ਆਫਰ ਹੀ ਅੱਜ ਨਹੀਂ, ਅਗਲਾ ਏਡੀ ਵੱਛੀ ਦਾ 20-20 22-22 ਹਜ਼ਾਰ ਰੁਪਿਆ ਮੰਗੀ ਜਾਂਦੇ ਆ, ਵੇਹਣੇ ਅਸੀਂ ਵੀ ਨਿੱਤ ਤੁਰੇ ਫਿਰਦੇ ਆ, ਪਰ ਆਪਾਂ ਨੂੰ ਭਾਅ ਚਾਹੀਏ, ਆਪਾਂ ਭਾਅ ਹੀ ਦੇ ਦੇਣੀ।
ਕਿੰਨਾ ਜੀ? ਆਫਰ ਹੀ ਆ। ਸਹੀ ਗੱਲ ਆ, ਸਹੀ ਗੱਲ। 9500 ਰੁਪਈਆ ਲੈਣਾ ਹੀ।
9500 ਲੈਣਾ ਹੈ। ਹਾਂ
ਠੀਕ ਹੈ ਜੀ, 9500 ਰੁਪਈਆ ਬਾਈ ਕਹਿੰਦਾ ਇਹਦਾ ਲੈਣਾ ਹੀ ਆ, ਫਿਕਸ ਡਿਮਾਂਡ ਹੀ ਆ ਜੀ।
ਹਾਂ,
ਜਿਹਨੂੰ ਨਗ ਪਸੰਦ ਆਊਗਾ ਨੰਬਰ ਸਕਰੀਨ ਤੇ ਬਾਈ ਦਾ ਲੱਗ।
ਬੁੱਥੀ ਬਾਥੀ ਬਹੁਤ ਚੰਗੀ ਆ ਬਾਈ।
ਚੰਗੀ ਹੈ ਜੀ, ਫੇਸ ਕੁਆਲਿਟੀ ਸੋਹਣੀ ਹੈ ਜੀ।
ਹਾਂ।
ਜਿਹਨੂੰ ਨਗ ਪਸੰਦ ਆਊਗਾ ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹੂਗਾ ਜੀ। ਧੰਨਵਾਦ।